ਡਿਸਕ ਹਰਨੀਏਸ਼ਨ, ਤੁਸੀਂ ਐਮ ਆਰ I ਕਰਾਈ, ਉਸ ਦੇ ਵਿੱਚ ਇੱਕ ਸ਼ਬਦ ਲਿਖਿਆ ਆ ਗਿਆ, ਤੁਹਾਨੂੰ ਡਿਸਕ ਹਰਨੀਏਸ਼ਨ ਹੋ ਗਿਆ ਤੁਹਾਡੇ ਲੰਬਰ ਸਪਾਈਨ ਤੇ ਔਰ ਤੁਹਾਡੇ ਲੱਕ ਦੇ ਵਿੱਚ ਦਰਦ ਰਹਿੰਦਾ ਹੈ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਡਿਸਕ ਹਰਨੀਏਸ਼ਨ ਕੀ ਹੁੰਦਾ ਹੈ? ਦੋਨਾਂ ਮਣਕਿਆਂ ਦੇ ਵਿਚਾਲੇ ਇੱਕ ਡਿਸਕ ਹੁੰਦੀ ਹੈ, ਜਿਹੜੀ ਕਿ ਜੈਲ ਲਾਈਕ ਸਟਰਕਚਰ ਹੁੰਦਾ ਹੈ। ਜਦੋਂ ਆਪਾਂ ਕੋਈ ਵੀ ਜ਼ਿਆਦਾ ਭਾਰ ਚੱਕ ਲਈਏ ਜਾਂ ਫਿਰ ਆਪਣੇ ਕੋਈ ਸੱਟ ਲੱਗ ਜਾਵੇ, ਉਸ ਦੇ ਵਿੱਚੋਂ ਜੈਲ ਨਿਕਲ ਕੇ ਬਾਹਰ ਆ ਜਾਂਦੀ ਹੈ, ਜਿਸ ਨੂੰ ਡਿਸਕ ਹਰਨੀਏਸ਼ਨ ਕਿਹਾ ਜਾਂਦਾ ਹੈ। ਸੋ ਇਸ ਦੌਰਾਨ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ, ਇਸ ਦੇ ਵਿੱਚ ਆਪਾਂ ਹਮੇਸ਼ਾ ਐਕਸਟੈਂਸ਼ਨ ਐਕਸਰਸਾਈਜ਼ ਜ਼ਿਆਦਾ ਕਰਨੀਆਂ ਹੁੰਦੀਆਂ ਨੇ ਤਾਂ ਕਿ ਆਪਣੀ ਡਿਸਕ ਆਪਣੀ ਜਗ੍ਹਾ ਤੇ ਚਲੀ ਜਾਵੇ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲੀ ਜਿਹੜੀ ਤੁਸੀਂ ਐਕਸਰਸਾਈਜ਼ ਕਰਨੀ ਹੈ, ਉਹ ਕਰਨੀ ਹੈ ਆਪਾਂ ਹਾਫ ਕੋਬਰਾ। ਆਪਾਂ ਉਲਟੇ ਲੇਟ ਜਾਂਗੇ ਇਦਾਂ ਕਰਕੇ ਔਰ ਦੋਨੇ ਹੱਥ ਆਪਣੇ ਮੋਢਿਆਂ ਦੇ ਥੱਲੇ ਰੱਖਾਂਗੇ ਔਰ ਉੱਪਰ ਉੱਠਣ ਦੀ ਕੋਸ਼ਿਸ਼। ਔਰ ਇਹ ਫੁੱਲ ਕੋਬਰਾ ਨਹੀਂ ਕਰਨੀ, ਹਾਫ ਕੋਬਰਾ ਇੱਥੇ ਤੱਕ, ਇੱਥੇ ਹੋਲਡ ਕਰਨਾ, ਦਸ ਗਿਣਾਂਗੇ ਔਰ ਫਿਰ ਥੱਲੇ, ਦਸ ਗਿਣਾਂਗੇ ਫਿਰ ਥੱਲੇ। ਇਸ ਦੇ ਚਾਰ ਤੋਂ ਪੰਜ ਸੈਟ ਸ਼ੁਰੂਆਤੀ ਦਿਨਾਂ ਦੇ ਵਿੱਚ ਲਾਵਾਂਗੇ। ਇਹ ਹੋਗੀ ਪਹਿਲੀ। ਜਿਹੜੀ ਦੂਜੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਦੋਨੋਂ ਗੋਡੇ ਮੋੜ ਲੈਣੇ ਆ ਔਰ ਲੱਕ ਨੂੰ ਹਵਾ ਚੱਕਣਾ ਹਲਕਾ ਜਿਹਾ, ਫਿਰ ਨੀਚੇ ਰੱਖ ਦਾਂਗੇ, ਫਿਰ ਚੱਕਾਂਗੇ, ਦਸ ਗਿਣਾਂਗੇ, ਫਿਰ ਥੱਲੇ ਰੱਖ ਦਾਂਗੇ। ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ, ਸਵੇਰੇ, ਦੁਪਹਿਰੇ, ਸ਼ਾਮ। ਜਿਹੜੀ ਤੀਜੀ ਕਸਰਤ ਹੈ, ਦੋਨੋਂ ਗੋਡੇ ਮੋੜ ਲੈਣੇ ਆ ਔਰ ਆਪਾਂ ਇੱਥੋਂ ਗੋਡੇ ਹਲਕੇ ਜਿਹੇ ਫੜ ਲੈਣੇ ਆ ਔਰ ਗੋਡੇ ਇਹ ਸਾਈਡ ਤੇ, ਪਹਿਲਾਂ ਖੱਬੇ ਫਿਰ ਸੱਜੇ, ਫਿਰ ਖੱਬੇ ਫਿਰ ਸੱਜੇ, ਫਿਰ ਖੱਬੇ ਫਿਰ ਸੱਜੇ। ਇਸ ਨੂੰ ਤੁਸੀਂ ਪੰਦਰਾਂ ਤੋਂ ਵੀਹ ਵਾਰ ਖੱਬੇ ਸੱਜੇ ਕਰਕੇ ਇੱਕ ਸੈੱਟ, ਇੱਦੇ ਵੀ ਤੁਸੀਂ ਚਾਰ ਤੋਂ ਪੰਜ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਸੋ ਇਸ ਤੋਂ ਬਾਅਦ ਜਿਹੜੀ ਤੁਸੀਂ ਕਸਰਤ ਕਰਨੀ ਹੈ, ਫਿਗਰ ਆਫ ਫੋਰ ਸਟ੍ਰੈਚ ਕਰਨਾ। ਤੁਸੀਂ ਇਸ ਗੋਡੇ ਦੇ ਉੱਪਰ ਹੱਥ ਰੱਖੋਗੇ ਔਰ ਦੋਨਾਂ ਗੋਡਿਆਂ ਦੇ ਵਿਚਾਲੇ ਜਾ ਕੇ ਇਦਾਂ ਆਪਾਂ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਜਗ੍ਹਾ ਤੇ ਖਿੱਚ ਪਏਗੀ, ਇੱਥੇ ਦਸ second hold, then relax. Stretch ਇਹ ਤੁਸੀਂ ਦੋਨੋਂ ਸਾਈਡ ਕਰਨਾ ਔਰ ਇਸ ਨੂੰ ਵੀ ਚਾਰ ਤੋਂ ਪੰਜ ਵਾਰ ਸਵੇਰੇ, ਚਾਰ ਤੋਂ ਪੰਜ ਵਾਰ ਦੁਪਹਿਰੇ, ਚਾਰ ਤੋਂ ਪੰਜ ਵਾਰ ਸ਼ਾਮ ਨੂੰ ਕਸਰਤਾਂ ਕਰੋ। ਨਾਲ ਹੌਟ ਪੈਕ ਦਿਓ। ਜਿਹੜਾ ਤੁਹਾਡਾ ਲੰਬਰ ਲੈਵਲ ਤੇ ਡਿਸਕ ਹਰਨੀਏਸ਼ਨ ਹੋ ਗਿਆ ਹੈ, ਉਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਠੀਕ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।